ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ jalandhar ਦੇ police commissioner Shri Arpit Shukla ji. Sir, jalandhar 'ਚ ਤੁਹਾਡਾ 8 ਸਾਲ ਬਾਅਦ ਫਿਰ ਤੋਂ ਸਵਾਗਤ।
ਬਹੁਤ ਬਹੁਤ ਧੰਨਵਾਦ।
ਪਹਿਲਾਂ ਤੇ ਹੁਣ ਦੇ ਸਮੇਂ 'ਚ jalandhar ਕਿੰਨਾ ਕੁ ਬਦਲਿਆ ਨਜ਼ਰ ਆਉਂਦਾ ਤੁਹਾਨੂੰ?
ਮੈਨੂੰ ਅਜੇ ਆਏ ਨੂੰ ਥੋੜ੍ਹਾ ਹੀ ਚਿਰ ਹੋਇਆ, ਬਟ ਮੈਂ ਜੋ ਆਬਜ਼ਰਵ ਕੀਤਾ ਹੈ, jalandhar ਦਾ ਸਾਈਜ਼ ਵੱਡਾ ਹੋ ਗਿਆ, ਆਬਾਦੀ ਵੱਧ ਗਈ ਔਰ ਆਬਾਦੀ ਦੇ ਨਾਲ ਨਾਲ ਕਈ ਸਮੱਸਿਆਵਾਂ ਵੀ ਵੱਧ ਗਈਆਂ।
ਜੀ ਬਿਲਕੁਲ।
ਕੁਝ ਚੀਜ਼ਾਂ ਮੈਨੂੰ ਹੁਣ ਤੱਕ ਨਜ਼ਰ ਆਈਆਂ ਨੇ, ਮਸਲਨ ਟ੍ਰੈਫਿਕ ਦੀ ਇੱਕ ਬਹੁਤ ਵੱਡੀ ਸਮੱਸਿਆ ਇਸ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਔਰ ਹੋਰ ਵੀ ਕਈ ਤਰ੍ਹਾਂ ਦੀ ਸਮੱਸਿਆਵਾਂ ਇਸ ਸ਼ਹਿਰ 'ਚ ਹੈਗੀਆਂ।
ਤੁਹਾਡੀਆਂ jalandhar ਦੇ ਲਈ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਕਰਪਸ਼ਨ ਔਰ ਡਰੱਗਸ, ਇਹ ਮੇਰੇ ਮੇਨ ਮੁੱਦੇ ਨੇ, ਅਹਿਮ ਮੁੱਦੇ ਨੇ।
ਸਭ ਤੋਂ ਅਹਿਮ ਮੁੱਦੇ ਰਹਿਣਗੇ।
ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਇੱਕ ਇਹੋ ਜਿਹੀ ਪਬਲਿਕ ਫਰੈਂਡਲੀ police ਦਿਆਂ ਜਿਹਦੇ ਨਾਲ ਲੋਕਾਂ ਦੇ ਵਿੱਚ ਪੁਲਿਸ ਦੇ ਪ੍ਰਤੀ ਇੱਕ ਜਿਹੜਾ ਡਰ, ਇੱਕ ਖੌਫ ਜਿਹੜਾ ਹੈ ਉਹ ਖਤਮ ਹੋ ਸਕੇ ਔਰ ਇਸ ਪੁਲਿਸ ਨੂੰ ਪਬਲਿਕ ਫਰੈਂਡਲੀ ਕਰ ਸਕਾਂ। ਇਹ ਮੇਰੀ ਕੋਸ਼ਿਸ਼ ਹੋਏਗੀ।
ਬਹੁਤ ਅੱਛੀ ਤੁਹਾਡੀ ਕੋਸ਼ਿਸ਼ ਹੈ। ਅਜੇ ਵੀ ਸਾਰੇ ਵੇਖਣ ਚ ਆਉਂਦਾ ਹੈ ਕਿ ਪੁਲਿਸ ਤੋਂ ਲੋਕ ਡਰਦੇ ਨੇ, ਉਹਨਾਂ ਦੇ ਮਨ 'ਚ ਅਜੇ ਵੀ ਖੌਫ ਹੈ ਔਰ ਇੱਕ ਜਿਹੜਾ ਕਲਚਰ ਚੱਲਿਆ ਆ ਰਿਹਾ ਹੈ ਕਿ ਜੇਕਰ ਥਾਣੇ ਜਾਣਾ, ਪੁਲਿਸ ਸਟੇਸ਼ਨ ਜਾਣਾ ਤਾਂ ਕਿਸੇ ਲੀਡਰ ਨੂੰ ਜਾਂ ਸਿਆਸਤਦਾਨ ਨੂੰ ਨਾਲ ਲੈ ਕੇ ਜਾਣਾ, ਤਾਂ ਇਸ ਕਲਚਰ ਨੂੰ ਖਤਮ ਕਰਨ ਦੇ ਲਈ ਤੁਸੀਂ ਕੀ ਕਰੋਗੇ?
ਇਹ ਮੈਂ ਤੁਹਾਨੂੰ ਦੱਸ ਰਿਹਾ, ਇਹ ਬੜੀ ਅਨਫੋਰਚੂਨੇਟ ਗੱਲ ਹੈ ਕਿ ਇੱਕ ਕਲੋਨੀਅਲ ਹੈਂਗਓਵਰ ਚਲਾ ਆ ਰਿਹਾ ਹੈ ਔਰ ਲੋਕਾਂ ਦੇ ਵਿੱਚ ਜਿੰਨਾ ਕੁ ਵਿਸ਼ਵਾਸ ਸਾਨੂੰ ਪ੍ਰਾਪਤ ਕਰਨਾ ਚਾਹੀਦਾ ਸੀ, ਮੈਂ ਬੜਾ ਫਰੈਂਕਲੀ ਤੁਹਾਨੂੰ ਦੱਸ ਰਿਹਾ, ਸ਼ਾਇਦ ਅਸੀਂ ਉਹਨਾਂ ਦਾ ਕੌਨਫੀਡੈਂਸ ਨਹੀਂ ਲੈ ਸਕੇ ਹਾਂ। ਬਟ ਆਫ ਲੇਟ ਜਿਹੜੇ ਨਵੇਂ ਸਾਡੇ ਲੜਕੇ ਭਰਤੀ ਹੋ ਰਹੇ ਆ, ਉਹਨਾਂ ਦੀ ਟ੍ਰੇਨਿੰਗ, ਉਹਨਾਂ ਨੂੰ ਅਸੀਂ ਔਨ ਜੌਬ ਟ੍ਰੇਨਿੰਗ ਵੀ ਦੇ ਰਹੇ ਹਾਂ, ਉਹਨਾਂ ਨੂੰ ਸਮਝਾ ਵੀ ਰਹੇ ਹਾਂ ਕਿ ਲੋਕਾਂ ਨਾਲ ਬੇਸਿਕਲੀ ਉਹ ਵੀ ਸਮਾਜ ਦੇ ਹਿੱਸੇ ਨੇ ਔਰ ਜਦੋਂ ਵੀ ਕੋਈ ਗਰੀਬ, ਮਜ਼ਲੂਮ, ਨੀਡੀ ਥਾਣੇ ਦੇ ਵਿੱਚ ਜਾਂ ਕੰਪਲੇਂਟ ਕਰਾਉਣ ਲਈ ਆਉਂਦਾ ਹੈ ਤਾਂ ਉਹਨੂੰ ਉਹਦੀ ਚੰਗੀ ਤਰ੍ਹਾਂ ਉਹਦੀ ਡੀਲਿੰਗ ਹੋਵੇ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਚੀਜ਼ਾਂ 'ਚ ਪਰਿਵਰਤਨ ਵੀ ਆ ਰਿਹਾ ਹੈ, but it is still far from satisfactory.
8 ਸਾਲ ਪਹਿਲਾਂ ਸਰ ਜਦੋਂ ਤੁਸੀਂ ਇੱਥੇ ਸੀ ਤਾਂ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਜਿਹੜੀ ਹੈਗੀ ਆ ਸੌਰਟ ਆਊਟ ਹੋ ਗਈ ਸੀ। ਉਸ ਤੋਂ ਬਾਅਦ ਫਿਰ ਸਾਧਨ ਵੀ ਵੱਧਦੇ ਗਏ, ਆਬਾਦੀ ਵੀ ਵੱਧਦੀ ਗਈ, ਲੋਕ ਵੱਧਦੇ ਗਏ, ਪਰ ਬਾਜ਼ਾਰ ਹੌਲੀ ਹੌਲੀ ਭੀੜੇ ਹੁੰਦੇ ਗਏ। ਹੁਣ ਵੇਖਿਆ ਜਾਵੇ ਤਾਂ jalandhar 'ਚ ਜਿਹੜਾ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ, ਤਾਂ ਇਸ ਨੂੰ ਨਜਿੱਠਣ ਦੇ ਲਈ ਤੁਸੀਂ ਕੀ ਸਟ੍ਰੈਟਜੀ ਤਿਆਰ ਕੀਤੀ ਹੈ?
ਇਹਦੇ 'ਚ ਦੇਖੋ, ਜਿਹੜਾ ਟ੍ਰੈਫਿਕ ਹੈ ਇਹਦੇ 'ਚ ਹੋਰ ਵੀ ਕਈ ਕੰਪੋਨੈਂਟਸ ਹੁੰਦੇ ਆ। ਇਨਫਰਾਸਟ੍ਰਕਚਰ, ਟ੍ਰੈਫਿਕ ਇੰਜੀਨੀਅਰਿੰਗ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ। ਜਿਸ ਤਰ੍ਹਾਂ ਤੁਸੀਂ ਆਪ ਦੱਸਿਆ ਕਿ ਵਹੀਕੂਲਰ ਟ੍ਰੈਫਿਕਸ ਵੱਧ ਗਏ, ਸ਼ਾਪਿੰਗ ਮਾਲਸ ਬਣ ਗਏ, ਪਾਰਕਿੰਗ ਸਪੇਸਸ ਘਟ ਗਈਆਂ ਜਾਂ ਕਈ ਜਗ੍ਹਾ ਪਾਰਕਿੰਗ ਸਪੇਸਸ ਅਵੇਲੇਬਲ ਨਹੀਂ ਹੈ। ਮੇਰੀ ਕੋਸ਼ਿਸ਼ ਹੋਏਗੀ ਕਿ ਇਨ ਸਾਰੀਆਂ ਮੁਸ਼ਕਿਲਾਂ ਦੇ ਬਾਵਜੂਦ ਜਿਹੜੇ ਸਾਡੇ ਐਗਜ਼ਿਸਟਿੰਗ ਰਿਸੋਰਸਸ ਹੈ, ਉਹਨਾਂ ਨੂੰ ਯੂਜ਼ ਕਰਕੇ ਇਸ ਸਿਸਟਮ ਨੂੰ ਹੋਰ ਚੰਗਾ ਬਣਾਈਏ, ਤਾਂ ਕਿ ਐਟਲੀਸਟ ਜਿੰਨਾ ਕੁ ਅਸੀਂ ਲੋਕਾਂ ਨੂੰ ਠੀਕ ਟ੍ਰੈਫਿਕ ਵਿਵਸਥਾ ਦੇ ਸਕਦੇ ਹਾਂ, ਉਹ ਦੇਈਏ।
ਸੁਰੱਖਿਆ ਦੀ ਗੱਲ ਕਰੀਏ ਤਾਂ ਸਰ, ਹਰ ਰੋਜ਼ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਪੇਟੀ ਕ੍ਰਾਈਮ ਵੱਧਦਾ ਜਾ ਰਿਹਾ ਲਗਾਤਾਰ, ਸਨੈਚਿੰਗ ਅਜੇ ਵੀ ਨਹੀਂ ਰੁਕ ਰਹੀ ਹੈ। ਜੇਕਰ ਬੈਂਕਾਂ ਦੀ ਲੁੱਟ ਦੀ ਗੱਲ ਕਰੀਏ, ATM ਲੁੱਟ ਅਜੇ ਵੀ ਲਗਾਤਾਰ ਜਾਰੀ ਹੈ। ਤਾਂ ਸੁਰੱਖਿਆ ਦੇ ਮੱਦੇਨਜ਼ਰ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਉਸ ਨੂੰ ਕੰਟਰੋਲ ਕੀਤਾ ਜਾਵੇ?
ਸੁਰੱਖਿਆ ਦੇ ਮੱਦੇਨਜ਼ਰ ਵੀ ਜਿਹੜੇ ਸਾਡੇ ਰਿਸੋਰਸਸ ਹੈ, ਮੇਰੀ ਪਹਿਲ ਦੇ ਤੌਰ ਤੇ ਮੇਰੀ ਕੋਸ਼ਿਸ਼ ਹੈ ਕਿ ਅਸੀਂ ਆਪਣੀ ਇੱਕ ਮੈਨ ਪਾਵਰ ਆਡਿਟ ਕਰਕੇ, ਜੇ ਅਸੀਂ ਕਹੀਏ ਸਾਨੂੰ ਇਹ ਚਾਹੀਦਾ, ਉਹ ਚਾਹੀਦਾ, ਉਹ ਮੁਸ਼ਕਿਲ ਗੱਲਾਂ ਹੁੰਦੀਆਂ। ਮੇਰੀ ਕੋਸ਼ਿਸ਼ ਹੋਏਗੀ ਕਿ ਮੇਰੇ ਕੋਲ ਜਿਹੜੇ ਰਿਸੋਰਸਸ ਹੈ, ਉਸ ਦਾ ਆਪਟੀਮਮ ਯੂਟਿਲਾਈਜੇਸ਼ਨ ਕਰੀਏ। ਹੁਣ ਰੀਸੈਂਟਲੀ ਮੈਂ ਜਾ ਕੇ ਆਪਣੇ ਮੁਲਾਜ਼ਮਾਂ ਨੂੰ ਮਿਲਦਾ, ਸਾਡੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਇਨਕਰੇਜ ਕਰਦਾ ਕਿ ਉਹ ਇਨਫੋਰਮੇਸ਼ਨ ਜਨਰੇਟ ਕਰਨ। ਮੈਂ ਉਹਨਾਂ ਨੂੰ ਕਿਹਾ ਲੋਕਾਂ ਦੇ ਵਿੱਚ ਜਾਣ, ਲੋਕਾਂ ਨਾਲ ਮੀਟਿੰਗ ਕਰਨ, ਤਾਂ ਕਿ ਜਦੋਂ ਲੋਕਾਂ ਦਾ ਇੱਕ ਤਾਵੁਨ ਉਹਨਾਂ ਨਾਲ ਹੋ ਜਾਏਗਾ, ਲੋਕਾਂ ਨੂੰ ਉਹਨਾਂ ਤੇ ਭਰੋਸਾ ਹੋ ਜਾਏਗਾ, ਤੇ information will start coming, and that is the reason ਜਿਹੜਾ ਤੁਸੀਂ ਇਸ ਤੋਂ ਪਹਿਲਾਂ ਸਵਾਲ ਕੀਤਾ ਸੀ ਕਿ ਲੋਕ ਪੁਲਿਸ ਤੋਂ
ਅਜੇ ਵੀ ਡਰ
ਅਜੇ ਵੀ ਡਰ ਮਹਿਸੂਸ ਕਰਦੇ ਆ ਪੁਲਿਸ ਜਾਣ ਲਈ, ਉਸ ਡਰ ਨੂੰ ਖਤਮ ਕਰਨ ਦੀ ਲੋੜ ਹੈ। ਇੱਕ ਵਾਰੀ ਉਹ ਡਰ ਹਟ ਗਿਆ ਤੇ ਫਿਰ ਇਹ ਸਾਰੀਆਂ ਚੀਜ਼ਾਂ ਕੰਟਰੋਲ ਕਰਨੀਆਂ ਬਹੁਤ ਸੌਖੀਆਂ ਨੇ। ਆਮ ਲੋਕਾਂ ਨੂੰ ਬਹੁਤ ਸਾਰੀ ਜਾਣਕਾਰੀ ਹੁੰਦੀ ਹੈ, ਲੇਕਿਨ ਉਹ ਕਈ ਵਾਰ ਸ਼ੇਅਰ ਨਹੀਂ ਕਰਦੇ ਕਿ ਪਤਾ ਨਹੀਂ ਸ਼ੇਅਰ ਕਰੀਏ ਤੇ ਸਾਡੇ ਨਾਲ ਕੀ ਸਲੂਕ ਹੋਏਗਾ। ਸੋ ਮੈਂ ਆਪ ਜਾ ਕੇ ਫੀਲਡ ਦੇ ਵਿੱਚ, ਮੈਂ ਆਪਣੇ ਸਾਰੇ ਅਫਸਰਾਂ ਨੂੰ ਵੀ ਇਹੀ ਕਹਿੰਦਾ, ਜਾ ਕੇ ਥਾਣਿਆਂ 'ਚ ਜਿੱਥੇ ਜਿੱਥੇ ਮੁਲਾਜ਼ਮ ਖੜ੍ਹੇ ਆ, ਉਹਨਾਂ ਨਾਲ ਬੈਠ ਕੇ ਗੱਲ ਕਰੋ, ਉਹਨਾਂ ਨੂੰ ਇਨਸਪਾਇਰ ਕਰੋ ਕਿ ਉਹ ਇੱਕ ਚੰਗੇ ਇਨਸਾਨ ਬਣਨ, ਲੋਕਾਂ ਦੀ ਸੇਵਾ ਕਰਨ, ਲੋਕਾਂ ਦੇ ਵਿਚਕਾਰ ਜਾਣ, ਤਾਂ ਕਿ ਲੋਕ ਸਾਡੇ ਨਾਲ ਹੈਲਪ ਕਰਨ। ਲੋਕਾਂ ਦੀ ਹੈਲਪ ਦੇ ਬਿਨਾਂ ਇਹ ਸਾਰੀਆਂ ਚੀਜ਼ਾਂ ਕੰਟਰੋਲ ਕਰਨੀਆਂ ਬਹੁਤ ਮੁਸ਼ਕਿਲ ਹੁੰਦੀਆਂ।
ਜੀ। ਕੁਝ ਸਮਾਂ ਪਹਿਲਾਂ ਸਰ, jalandhar ਦੇ ਵਿੱਚ ਫੁੱਟ ਪੈਟਰੋਲਿੰਗ ਸ਼ੁਰੂ ਕੀਤੀ ਗਈ ਸੀ, ਉਹਦੀ ਆਊਟਪੁੱਟ ਬਹੁਤ ਚੰਗੀ ਆਈ ਸੀ, ਪਰ ਉਸ ਤੋਂ ਬਾਅਦ ਫਿਰ ਉਸ ਨੂੰ ਬੰਦ ਕਰ ਦਿੱਤਾ ਗਿਆ। ਤੁਹਾਨੂੰ ਲੱਗਦਾ ਹੈ ਕਿ ਹੁਣ ਸਮੇਂ ਦੀ ਲੋੜ ਹੈ?
I have some plans. ਮੇਰੇ ਖਿਆਲ ਇਸ ਵੇਲੇ ਇਹ ਗੱਲਾਂ ਕਰਨੀਆਂ ਥੋੜਾ ਪ੍ਰੀਮੈਚੁਰ ਹੋਏਗਾ, but I definitely have some plans. ਔਰ ਜਿਹੜੇ ਤੁਸੀਂ ਪੈਟੀ ਕ੍ਰਾਈਮਸ ਦੀ ਗੱਲ ਕਰ ਰਹੇ ਹੋ, ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਕਿ ਇਹਦੇ 'ਚ ਬਹੁਤ ਵੱਡਾ ਚੇਂਜ ਆਏਗਾ।
This I can say for sure. We have number of measures I have in mind, but ਥੋੜਾ ਜਿਹਾ ਉਹਨੂੰ ਇੰਪਲੀਮੈਂਟ ਕਰਨ 'ਚ ਥੋੜਾ ਸਮਾਂ ਲੱਗੇਗਾ।
ਅਖੀਰਲਾ ਸਵਾਲ ਸਰ, ਕਿ ਬਹੁਤ ਸਾਰੇ ਕੇਸ ਜਿਹੜੇ jalandhar ਨਾਲ ਜੁੜੇ ਹੋਏ ਨੇ, ਉਹ ਅਣਸੁਲਝੇ ਪਏ ਨੇ, ਚਾਹੇ ਤੁਹਾਡੇ ਸਮੇਂ ਦੇ ਸੀ, ਪੰਜਾਬ ਐਂਡ ਸਿੰਧ ਬੈਂਕ ਦੀ ਲੁੱਟ ਦਾ ਮਾਮਲਾ ਸੀ, ਚਾਹੇ ਪਠਾਨਕੋਟ ਚੌਂਕ ਦੇ ਵਿੱਚ ਕੋਈ ਬੰਬਨੁਮਾ ਚੀਜ਼ ਮਿਲੀ ਸੀ, ਅਜੇ ਤੱਕ ਕਲੀਅਰ ਨਹੀਂ ਹੋ ਪਾਇਆ ਕਿ ਉਹ ਕੀ ਸੀ। ਇਸ ਤੋਂ ਇਲਾਵਾ ਸਭ ਤੋਂ ਵੱਡਾ ਮੁੱਦਾ ਹੈ ਕਿ NRI Ranjit Pawar ਦਾ ਮਰਡਰ ਮਾਮਲਾ ਜਿਹੜਾ ਹੈ, ਤਾਂ ਇਹ ਸਾਰੇ ਮਾਮਲੇ ਲੋਕ ਆਸ ਕਰਨ ਕਿ ਜਲਦੀ ਹੀ ਹੱਲ ਹੋਵੇਗਾ?
ਬਿਲਕੁਲ, ਮੈਂ ਪਹਿਲ ਦੇ ਆਧਾਰ ਤੇ, ਇਸ ਦੇ ਅੱਗੇ ਇੱਕ ਕਿਡਨੀ ਵਾਲਾ ਵੀ ਜੁੜਿਆ ਹੋਇਆ ਹੈ, ਇਹ ਸਾਰੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਇਹਦਾ ਡਿਸਪੋਜ਼ਲ ਕਰਾਂਗੇ ਔਰ ਜੋ ਲਾਫੁਲ ਐਕਸ਼ਨ ਹੋਏਗਾ ਉਹ ਲਿਆਂਗੇ। ਕਿਸੇ ਚੀਜ਼ ਨੂੰ ਡਿਲੇ ਕਰਨਾ ਉਹ ਡਿਨਾਇਲ ਜਿਹਾ ਹੋ ਜਾਂਦਾ ਹੈ। ਸੋ ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਜਿੰਨੇ ਪੈਂਡਿੰਗ ਇਨਵੈਸਟੀਗੇਸ਼ਨ ਕੇਸਿਸ ਹੈ, ਉਹਨਾਂ ਦਾ ਵੀ ਫੌਰੀ ਨਿਪਟਾਰਾ ਕਰੀਏ ਤਾਂ ਕਿ ਲੋਕਾਂ ਨੂੰ ਨਿਆਂ ਮਿਲ ਸਕੇ, because that is the end of criminal justice system. ਸੋ ਮੈਂ ਅਫਸਰਾਂ ਨਾਲ ਸਾਰਿਆਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਉਹਨਾਂ ਨੂੰ ਆਪਣੀ ਪਾਲਿਸੀਜ਼ ਬਾਰੇ ਦੱਸਿਆ ਐਂਡ I am ਸ਼ੋਰ ਉਹਦੇ ਚੰਗੇ ਰਿਜ਼ਲਟਸ ਆਉਣਗੇ। ਔਰ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹਾਂਗਾ ਕਿ ਸਾਡੇ ਨਾਲ ਸਹਿਯੋਗ ਕਰਨ ਔਰ ਵਿਸ਼ਵਾਸ ਕਰਕੇ ਦੇਖੋ, ਜੋ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਉਹ ਸ਼ੇਅਰ ਕਰੋ ਸਾਡੇ ਨਾਲ, ਅਸੀਂ ਤੁਹਾਡੀ ਉਮੀਦਾਂ ਤੇ ਖਰੇ ਉਤਰਾਂਗੇ। Thank you.
ਜੁੜੇ ਸਨ jalandhar ਦੇ police commissioner ਸ਼੍ਰੀ Arpit Shukla ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਵੇਲੇ ਸਭ ਤੋਂ ਵੱਡੀ ਲੋੜ ਹੈ ਕਿ ਪੁਲਿਸ ਤੇ ਲੋਕਾਂ ਦੇ ਨਾਲ ਜਿਹੜਾ ਰਾਬਤਾ ਹੈ ਉਹ ਕਾਇਮ ਕੀਤਾ ਜਾਵੇ, ਤਾਂ ਕਿ ਲੋਕਾਂ ਦੇ ਅੰਦਰੋਂ ਉਹਨਾਂ ਦੇ ਮਨ ਦਾ ਖੌਫ ਖਤਮ ਕੀਤਾ ਜਾਵੇ। ਉਮੀਦ ਕਰਦੇ ਹਾਂ ਕਿ ਸ਼ੁਕਲਾ ਸਾਹਿਬ ਦੇ ਆਉਣ ਦੇ ਨਾਲ jalandhar ਦੀਆਂ ਸਮੱਸਿਆਵਾਂ ਜਲਦ ਹੀ ਦੂਰ ਹੋਣਗੀਆਂ।